ਮੇਰੀ ਮਾਂ ਨੂੰ ਮਰੇ ਨੂੰ ਮੇਰਾ ਖਿਆਲ ਚਾਲੀ ਸਾਲ, ਮੈਂ ਛੇ ਸਾਲ ਦਾ ਸੀ। ਮੇਰੇ ਬਾਪ ਨੂੰ ਮਰੇ ਨੂੰ ਮੈਂ ਨੌਂ ਸਾਲ ਦਾ ਸੀ। ਕੋਈ ਵੱਡਾ ਭਰਾ ਨਹੀਂ। ਮੇਰਾ ਬਾਪ ਕੋਈ ਪੋਲੀਟੀਸ਼ੀਅਨ ਨਹੀਂ ਸੀ। ਮੈਂ ਚੰਗਾ ਜ਼ਿਮੀਂਦਾਰ ਮੇਰਾ ਪਿਓ ਸੀ। ਮੈਂ ਆਪਣੀ ਨਾਨੀ ਕੋਲੇ ਰਹਿ ਕੇ ਪਲਿਆ। ਮੇਰੀ ਨਾਨੀ ਵੀ ਵਿਧਵਾ ਹੋ ਗਈ ਸੀ ਜਦੋਂ ਪੰਤਾਲੀ ਛਿਆਲੀ ਸਾਲ ਦੀ ਸੀ। ਔਰ ਮੈਨੂੰ ਯਾਦ ਹੈ, ਅਸੀਂ, ਮੇਰੀ ਇੱਕ ਭੈਣ ਆ, ਅਸੀਂ ਉੱਠ ਕੇ ਰਾਤ ਨੂੰ ਬਹਿ ਜਾਣਾ ਜਦੋਂ ਨਿੱਕੇ ਨਿੱਕੇ ਹੁੰਦੇ ਸੀ। ਅਸੀਂ ਆਪਣੀ ਮਾਂ ਨੂੰ ਪੁੱਛਣਾ, ਨਾਨੀ ਨੂੰ, ਮੈਂ ਆਪਣੀ ਨਾਨੀ ਨੂੰ ਮਾਂ ਕਹਿੰਦਾ, ਕਿ ਮਾਂ, ਮੇਰੀ ਮੰਮੀ ਕਿੱਥੇ ਹੈ? ਤਾਂ ਮੇਰੀ ਨਾਨੀ ਨੇ ਜਵਾਬ ਦੇਣਾ, ਤੇਰੀ ਮਾਂ ਗਰਾਂ ਗਈ ਹੈ, ਗਰਾਂ। ਅਸੀਂ ਛੇ ਸੱਤ ਸਾਲ ਉਸ ਗਰਾਂ ਨੂੰ ਵੇਖਦੇ ਰਹੇ ਵੀ ਸ਼ਾਇਦ ਪਤਾ ਨਹੀਂ ਸਾਡੀ ਮਾਂ ਤੇ ਸਾਡਾ ਬਾਪ ਕੋਈ ਗਰਾਂ ਤੋਂ ਮੁੜੂਗਾ। ਪਰ ਸਾਨੂੰ ਕੀ ਪਤਾ ਸੀ ਉਹ ਗਰਾਂ ਉੱਥੇ ਜਾਂਦੀ ਹੈ ਜਿੱਥੋਂ ਕੋਈ ਮੁੜ ਕੇ ਨਹੀਂ ਆਇਆ। ਮੇਰੀ ਮਾਂ ਨੂੰ ਮਰੇ ਨੂੰ ਮੇਰਾ ਖਿਆਲ ਚਾਲੀ ਸਾਲ, ਮੈਂ ਛੇ ਸਾਲ ਦਾ ਸੀ। ਮੇਰੇ ਬਾਪ ਨੂੰ ਮਰੇ ਨੂੰ ਮੈਂ ਨੌਂ ਸਾਲ ਦਾ ਸੀ। ਕੋਈ ਵੱਡਾ ਭਰਾ ਨਹੀਂ। ਮੇਰਾ ਬਾਪ ਕੋਈ ਪੋਲੀਟੀਸ਼ੀਅਨ ਨਹੀਂ ਸੀ। ਮੈਂ ਚੰਗਾ ਜ਼ਿਮੀਂਦਾਰ ਮੇਰਾ ਪਿਓ ਸੀ। ਮੈਂ ਆਪਣੀ ਨਾਨੀ ਕੋਲੇ ਰਹਿ ਕੇ ਪਲਿਆ। ਮੇਰੀ ਨਾਨੀ ਵੀ ਵਿਧਵਾ ਹੋ ਗਈ ਸੀ ਜਦੋਂ ਪੰਤਾਲੀ ਛਿਆਲੀ ਸਾਲ ਦੀ ਸੀ। ਔਰ ਮੈਨੂੰ ਯਾਦ ਹੈ, ਅਸੀਂ, ਮੇਰੀ ਇੱਕ ਭੈਣ ਆ, ਅਸੀਂ ਉੱਠ ਕੇ ਰਾਤ ਨੂੰ ਬਹਿ ਜਾਣਾ ਜਦੋਂ ਨਿੱਕੇ ਨਿੱਕੇ ਹੁੰਦੇ ਸੀ। ਅਸੀਂ ਆਪਣੀ ਮਾਂ ਨੂੰ ਪੁੱਛਣਾ, ਨਾਨੀ ਨੂੰ, ਮੈਂ ਆਪਣੀ ਨਾਨੀ ਨੂੰ ਮਾਂ ਕਹਿੰਦਾ, ਕਿ ਮਾਂ, ਮੇਰੀ ਮੰਮੀ ਕਿੱਥੇ ਹੈ? ਤਾਂ ਮੇਰੀ ਨਾਨੀ ਨੇ ਜਵਾਬ ਦੇਣਾ, ਤੇਰੀ ਮਾਂ ਗਰਾਂ ਗਈ ਹੈ, ਗਰਾਂ। ਅਸੀਂ ਛੇ ਸੱਤ ਸਾਲ ਉਸ ਗਰਾਂ ਨੂੰ ਵੇਖਦੇ ਰਹੇ ਵੀ ਸ਼ਾਇਦ ਪਤਾ ਨਹੀਂ ਸਾਡੀ ਮਾਂ ਤੇ ਸਾਡਾ ਬਾਪ ਕੋਈ ਗਰਾਂ ਤੋਂ ਮੁੜੂਗਾ। ਪਰ ਸਾਨੂੰ ਕੀ ਪਤਾ ਸੀ ਉਹ ਗਰਾਂ ਉੱਥੇ ਜਾਂਦੀ ਹੈ ਜਿੱਥੋਂ ਕੋਈ ਮੁੜ ਕੇ ਨਹੀਂ ਆਇਆ। ਮੇਰੀ ਮਾਂ ਨੂੰ ਮਰੇ ਨੂੰ ਮੇਰਾ ਖਿਆਲ ਚਾਲੀ ਸਾਲ, ਮੈਂ ਛੇ ਸਾਲ ਦਾ ਸੀ। ਮੇਰੇ ਬਾਪ ਨੂੰ ਮਰੇ ਨੂੰ ਮੈਂ ਨੌਂ ਸਾਲ ਦਾ ਸੀ। ਕੋਈ ਵੱਡਾ ਭਰਾ ਨਹੀਂ। ਮੇਰਾ ਬਾਪ ਕੋਈ ਪੋਲੀਟੀਸ਼ੀਅਨ ਨਹੀਂ ਸੀ। ਮੈਂ ਚੰਗਾ ਜ਼ਿਮੀਂਦਾਰ ਮੇਰਾ ਪਿਓ ਸੀ। ਮੈਂ ਆਪਣੀ ਨਾਨੀ ਕੋਲੇ ਰਹਿ ਕੇ ਪਲਿਆ। ਮੇਰੀ ਨਾਨੀ ਵੀ ਵਿਧਵਾ ਹੋ ਗਈ ਸੀ ਜਦੋਂ ਪੰਤਾਲੀ ਛਿਆਲੀ ਸਾਲ ਦੀ ਸੀ। ਔਰ ਮੈਨੂੰ ਯਾਦ ਹੈ, ਅਸੀਂ, ਮੇਰੀ ਇੱਕ ਭੈਣ ਆ, ਅਸੀਂ ਉੱਠ ਕੇ ਰਾਤ ਨੂੰ ਬਹਿ ਜਾਣਾ ਜਦੋਂ ਨਿੱਕੇ ਨਿੱਕੇ ਹੁੰਦੇ ਸੀ। ਅਸੀਂ ਆਪਣੀ ਮਾਂ ਨੂੰ ਪੁੱਛਣਾ, ਨਾਨੀ ਨੂੰ, ਮੈਂ ਆਪਣੀ ਨਾਨੀ ਨੂੰ ਮਾਂ ਕਹਿੰਦਾ, ਕਿ ਮਾਂ, ਮੇਰੀ ਮੰਮੀ ਕਿੱਥੇ ਹੈ? ਤਾਂ ਮੇਰੀ ਨਾਨੀ ਨੇ ਜਵਾਬ ਦੇਣਾ, ਤੇਰੀ ਮਾਂ ਗਰਾਂ ਗਈ ਹੈ, ਗਰਾਂ। ਅਸੀਂ ਛੇ ਸੱਤ ਸਾਲ ਉਸ ਗਰਾਂ ਨੂੰ ਵੇਖਦੇ ਰਹੇ ਵੀ ਸ਼ਾਇਦ ਪਤਾ ਨਹੀਂ ਸਾਡੀ ਮਾਂ ਤੇ ਸਾਡਾ ਬਾਪ ਕੋਈ ਗਰਾਂ ਤੋਂ ਮੁੜੂਗਾ। ਪਰ ਸਾਨੂੰ ਕੀ ਪਤਾ ਸੀ ਉਹ ਗਰਾਂ ਉੱਥੇ ਜਾਂਦੀ ਹੈ ਜਿੱਥੋਂ ਕੋਈ ਮੁੜ ਕੇ ਨਹੀਂ ਆਇਆ।